ਦਸੰਬਰ ਮਹੀਨਾ ਸਿਖਾਲੇ ਇਹ ਮੰਨਿਆ ਜਾਂਦਾ ਹੈ ਕਿ ਛੋਟੇ ਸਹਿਬਜ਼ਾਦਿਆਂ ਤੇ ਮਾਤਾ-ਗੁਜਰ ਜਿੱਦੀ ਸ਼ਹਾਦਤ ਆਇਆ ਸਮਾਂ ਸੀ ਤੇ ਇਸ ਸਮੇਂ ਨੂੰ ਬਿਤਾਉਣ ਲਈ ਹੁਣ ਵੱਖ-ਵੱਖ ਜਗ੍ਹਾਵਾਂ ਤੇ ਸ਼ਹੀਦੀ ਸਮਾਗਮ ਕਰਵਾਏ ਜਾ ਰਹੇ ਨੇ ਗੁਰਦੁਆਰਾ ਸ਼੍ਰੀ ਜੋਤੀਸਰੂਪ ਸਾਹਿਬ ਤੋਂ ਵੀ ਅਖੰਡ ਪਾਠ ਦੀ ਸ਼ੁਰੂਆਤ ਦੇ ਨਾਲ ਇਸ ਸ਼ਹੀਦੀ ਦਿਹਾੜੇ ਦੀ ਸ਼ੁਰੂਆਤ ਹੋਈ ਇਹ ਦੀ ਜ਼ਵਦਾ ਦਾ ਪਹਿਲਾ ਦਿਨ ਹੈ ਜਿਵੇਂ ਕਿ ਅਸੀਂ ਸਾਰੇ ਦੇਖ ਹੀ ਰਹੇ ਹਾਂ ਕਿ ਸੰਗ੍ਰਾਂਤ ਤੋਂ ਹੀ 16 ਤਰੀਕ ਤੋਂ ਬਹੁਤ ਸੰਗਤ ਆ ਰਹੀ ਹੈ ਤੇ ਅੱਜ ਵੀ ਇਹੀ ਹੈਗਾ ਕਿ ਬਹੁਤ ਲੋਕ ਅੱਜ ਆਣਗੇ ਲੱਖਾਂ ਚ ਲੋਕ ਆ ਰਹੇ ਨੇ ਪ੍ਰਸ਼ਾਸਨ ਵੱਲੋਂ ਜੋ ਵੀ ਪ੍ਰਬੰਧ ਕੀਤੇ ਗਏ ਨੇ ਉਹ ਕਾਮਯਾਬ ਰਹੇ ਨੇ ਲੋਕ ਸ਼ਟਲ ਸਰਵਿਸ ਅੱਜ ਤੋਂ ਪੂਰੇ ਤਰੀਕੇ ਨਾਲ ਸ਼ੁਰੂ ਹੋ ਜਾਏਗੀ ਈ ਰਿਕਸ਼ਾਜ਼ ਵੀ ਅੱਜ ਤੋਂ ਸ਼ੁਰੂ ਹੋ ਜਾਣੀ ਹੈ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਲਾਅ ਐਂਡ ਆਰਡਰ ਮੇਨਟੇਨ ਰੱਖਣ ਤਾਂਕਿ ਜੋ ਅਸੀਂ ਕੰਮ ਕਰਨ ਲਈ ਇੰਨੇ ਮਹੀਨਿਆਂ ਤੋਂ ਲੱਗੇ ਹੋਏ ਆ ਉਹ ਅਸੀਂ ਸਫਲ ਹੋ ਸਕੀਏ ਤੇ ਲੋਕਾਂ ਦਾ ਜੋ ਇੱਥੇ ਐਕਸਪੀਰੀਅੰਸ ਹੈ ਉਹ ਅੱਛਾ ਰਹੇ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਏ ਠੀਕ ਹੈ ਜੀ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਅਮਰ ਸ਼ਹੀਦ ਬਾਬਾ ਜੋਰਾਵਰ ਸਿੰਘ ਸਾਹਿਬ ਬਾਬਾ ਭਤੇ ਸਿੰਘ ਸਾਹਿਬ ਪਰਮ ਪੂਜਨੀਕ ਜਗਤ ਮਾਤਾ ਗੁਰੂ ਜੀ ਕਾਲ ਜੀ ਦੀ ਇਹ ਲਾਸਾਨੀ ਮਹਾਨ ਕੁਰਬਾਨੀ ਨੂੰ ਸਮਰਪਿਤ ਜੋ ਕਿ ਅੱਜ ਤੋਂ ਇਹ ਪਾਵਨ ਦਿਹਾੜੇ ਸ਼ੁਰੂ ਹੋ ਚੁੱਕੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਥ ਵੱਲੋਂ ਜਿਹੜਾ ਸਾਂਝਾ ਸ਼੍ਰੀ ਖੰਡ ਪਾਠ ਸਾਹਿਬ ਸਹਿਬਜ਼ਾਦਿਆਂ ਦੀ ਔਰ ਮਾਤਾ ਜੀ ਦੀ ਯਾਦ ਨੂੰ ਉਹ ਇਸ ਵਕਤ ਗੁਰਦੁਆਰਾ ਸ੍ਰੀ ਜੋਤੀਸਰੂਪ ਸਾਹਿਬ ਜਿੱਥੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੋ ਆਰਾਮ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਜਿੱਥੇ ਸਹਿਬਜ਼ਾਦਿਆਂ ਦੇ ਔਰ ਮਾਤਾ ਜੀ ਦਾ ਸਸਕਾਰ ਹੋਇਆ ਉਸ ਸਥਾਨ ਤੇ ਪ੍ਰਾਤਨ ਰਵੈਤਾ ਔਰ ਪਰੰਪਰਾ ਮ ਅਨੁਸਾਰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋ ਚੁੱਕੀ ਹੈ ਔਰ 13 ਕੋ ਨੂੰ ਅੰਮ੍ਰਿਤ ਵੇਲੇ ਲਗਭਗ 6 ਵਜੇ ਸ਼੍ਰੀ ਖਾਨਪਾਤ ਸਾਹਿਬ ਜੀ ਦੇ ਉਪ ਪਾਈ ਜਾਣਗੇ। ਔਰ ਇਸ ਸਬੰਧ ਦੇ ਵਿੱਚ ਸਾਰੇ ਪ੍ਰਬੰਧ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਨੇ ਮੁਕੰਮਲ ਹੋ ਚੁੱਕੇ ਨੇ ਕਿਉਂਕਿ ਸੰਗਤ ਜਿਹੜੀ ਹੈ ਇਸ ਵਾਰ ਅੱਗੇ ਨਾਲੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਆ। ਤੇ ਆਉਣੀ ਵੀ ਚਾਹੀਦੀ ਆ ਕਿਉਂਕਿ ਦੁਨੀਆਂ ਦੇ ਕਿਸੇ ਵੀ ਰਹਿਬਰ ਦੀ ਐਡੀ ਵੱਡੀ ਕੁਰਬਾਨੀ ਇਸ ਸੰਸਾਰ ਤੇ ਨਹੀਂ ਹੈ ਤੀਰਥ ਏਕ ਹੈ ਹਿੰਦ ਵਿੱਚ ਯਾਤਰਾ ਕੇ ਲਈ ਕਟਬਾਏ ਬੇਟੇ ਬਾਪ ਨੇ ਜਹਾ ਖੁਦਾ ਕੇ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਛੇਪੋ ਤੋਂ ਲੈ ਕੇ 13 ਪੋ ਤੱਕ ਉਹ ਆਪਣਾ ਸਾਰਾ ਸਰਬੰਸ ਇਸ ਜਹਾਨ ਤੇ ਕੌਮ ਦੇ ਲੇਖੇ ਲਾ ਕੇ ਤੇ ਸਾਨੂੰ ਇਹ ਖਾਲਸਾ ਆਇਡੈਂਟੀ ਜਿਹੜੀ ਹੈ ਉਹ ਬਖਸ਼ੀ ਬਾਣੀ ਬਾਣਾ ਬਖਸ਼ਿਆ ਰਹਿਤ ਬਖਸ਼ੀ ਸੋ ਇਹ ਉਹ ਦਿਹਾੜੇ ਨੇ ਜਿਹੜੇ ਸਾਨੂੰ ਆਪਣੇ ਧਰਮ ਦੇ ਪ੍ਰਤੀ ਡਿੜ੍ਹ ਵਿਸ਼ਵਾਸ ਔਰ ਮਰਯਾਦਾ ਔਰ ਸਾਡੇ ਖਾਲਸਾ ਧਰਮ ਦੀ ਕੀਮਤ ਕੀ ਹੈ ਇਸ ਤੋਂ ਵੱਡਾ ਸਾਡੇ ਲਈ ਮੈਨੂੰ ਲੱਗਦਾ ਕੋਈ ਸਿੱਖਿਆ ਵਾਲੇ ਦਿਹਾੜੇ ਨਹੀਂ ਹੈਗੇ ਸੋ ਅਸੀਂ ਸਾਰੀਆਂ ਸੰਗਤਾਂ ਨੂੰ ਇਹ ਅਪੀਲ ਕਰਦੇ ਆ ਕਿ ਬੜੇ ਜਾਬਤੇ ਦੇ ਵਿੱਚ ਰਹਿ ਕੇ ਬੜੇ ਪ੍ਰੇਮ ਸਹਿਤ ਕਿਉਂਕਿ ਇਹ ਸਾਰੇ ਹੋਏ ਅਕਤਰ ਮਿਲਹੁ ਮੇਰੇ ਭਾਈ ਦੁਬਦਾ ਦੂਰ ਕਰੋ ਲੈ ਬੁਲਾਏ ਸੋ ਅਸੀਂ ਆਪਣੀਆਂ ਉਸੇ ਵਕਤ ਅਸੀਂ ਸਮੁੱਚੇ ਰੂਪ ਦੇ ਵਿੱਚ ਸਾਰੇ ਪ੍ਰਬੰਧ ਵੱਲੋਂ ਤੇ ਦਾਸ ਦੇ ਨਾਲ ਸਰਦਾਰ ਜਗਦੀਪ ਸਿੰਘ ਚੀਮਾ ਜੀ ਜੋ ਕਿ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਅੰਤਿਰ ਸਿੰਘ ਜੀ ਚੀਮਾ ਸਾਹਿਬ ਜੋ ਕਿ ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਰਿਸਤ ਘਰਾਣਾ ਤੇ ਉਹਨਾਂ ਬਜ਼ੁਰਗਾਂ ਵੱਲੋਂ ਤੇ ਸਰਦਾਰ ਕੰਗ ਸਾਹਿਬ ਜੋ ਕਿ ਸਾਡੇ ਪੁਰੂ ਕਰਦੇ ਬਦਗਟ ਸਾਹਿਬ ਦੇ ਮੈਨੇਜਰ ਨੇ ਗਿਆਨੀ ਅਤਰ ਸਿੰਘ ਜੀ ਗਿਆਨੀ ਗੁਰਪ੍ਰੀਤ ਸਿੰਘ ਗਿਆਨੀ ਅਜਮੇਦ ਸਿੰਘ ਉਹ ਸਾਰੇ ਆ ਨਹੀਂ ਤੋਂ ਅੱਜ ਇਹ ਜਿਹੜਾ ਲੰਗਰਾਂ ਦੇ ਪ੍ਰਬੰਧ ਉਹ ਬਹੁਤ ਵੱਡੇ ਪੱਧਰ ਤੇ ਸੰਗਤਾਂ ਜੜੀਆਂ ਨੇ ਕਰ ਰਹੀਆਂ ਨੇ। ਤੋਂ ਸਾਰੀਆਂ ਸੰਗਤਾਂ ਨੂੰ ਅਸੀਂ ਇਹੀ ਪ੍ਰਬੰਧ ਵੱਲੋਂ ਅਪੀਲ ਕਰਦੇ ਆਂ ਕਿ ਆਪਾਂ ਬਿਨਾਂ ਕਿਸੇ ਨੂੰ ਧੱਕਾ ਮਾਰੇ ਬਿਨਾਂ ਕਿਉਂਕਿ ਜਿਹੜਾ ਮੱਥਾ ਨਮਸਕਾਰ ਕਰਨੀਆਂ ਉਹਦੇ ਵਿੱਚ ਆਪਣੀ ਮਰਜ਼ਾਦਾ ਦਾ ਸਿਖਿਆ ਰੱਖਦੇ ਹੋਏ ਬੜੇ ਪ੍ਰੇਮ ਦੇ ਨਾਲ ਆਪਣੇ ਫਲ ਜੜੇ ਨੇ ਉਹਦਾ ਕਰੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਧੰਨ ਧੰਨ ਮਾਤਾ ਗੁਜਰਕੌਰ ਜੀ ਅਮਰ ਸ਼ਹੀਦਾਂ ਦਾ ਇਹ ਉਹ ਸਥਾਨ ਹੈ ਬੜਾ ਦਰ ਪੜਾ ਜੇ ਆਪਾਂ ਛੇ ਪੋਤੋਂ ਗੱਲ ਕਰੀਏ ਆ ਗੁਰਦੁਆਰਾ ਜੋਤੀਸਰੂਪ ਸਾਹਿਬ ਅਖੀਰਲਾ ਪੜਾ ਹੈ ਜਿਸ ਸਥਾਨ ਤੇ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਮੋੜਾਂ ਖੜੇ ਲੋਟ ਵਿਛਾ ਕਰਕੇ ਇਹ ਸਥਾਨ ਨੂੰ ਦੁਨੀਆ ਦੀ ਸਭ ਤੋਂ ਮਹਿੰਗੇ ਮੁੱਲ ਖਰੀਦਿਆ ਅੱਜ ਵੀ ਸਾਰੀ ਦੁਨੀਆ ਦੇ ਵਿੱਚ ਗੁਰਦੁਆਰਾ ਜੋਤੀਸਰੂਪ ਸਾਹਿਬ ਜੀ ਦਾ ਜੋ ਪਾਵਨ ਸਥਾਨ ਹੈ ਦੁਨੀਆ ਦਾ ਸਭ ਤੋਂ ਮਹਿੰਗਾ ਸਭ ਤੋਂ ਕੀਮਤੀ ਸਥਾਨ ਹੈ ਇਹਨਾਂ ਸਥਾਨਾਂ ਤੇ ਹਰ ਸਾਲ 10 11 12 13 ਤੇ 14 ਨੂੰ ਇਹਨਾਂ ਦਿਨਾਂ 'ਚ ਸ਼ਹੀਦੀ ਸਭਾ ਦਾ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚਾ ਖਾਲਸਾ ਪੰਥ ਸਰਦਾਪੂਰਵਕ ਸੋ ਸਾਰੀਆਂ ਸੰਗਤਾਂ ਮਨਾਉਂਦੀਆਂ ਨੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਗੁਰਦੁਆਰਾ ਜੋਤੀ ਸਰੂਰ ਸਾਹਿਬ ਸਵੇਰਾਂ 7 ਵਜੇ ਪ੍ਰਾਰੰਭ ਹੋਏ ਨੇ ਜਿਨ੍ਹਾਂ ਦੇ ਕੱਲ ਨੂੰ 7 ਵਜੇ ਮੱਧ ਪਰਸੋਂ ਨੂੰ 5:30 ਵਜੇ ਸੋ ਅਖੰਡ ਪਾਠ ਸਹਿਬਾਂ ਦੇ ਭੋਗ ਦੇ ਸ਼ਲੋਕ ਪ੍ਰਾਰੰਭ ਹੋਣਗੇ 6 ਵਜੇ ਕੀਰਤਨ ਹੋਵੇਗਾ 5:30 ਦੇ ਕਰੀਬ ਸਾਰੀ ਸਮਾਪਤੀ ਹੋਵੇਗੀ ਸਮੁੱਚੇ ਖਾਲਸੇ ਪੰਥ ਨੂੰ ਇਹ ਹੀ ਬੇਨਤੀ ਹੈ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਸੰਸਥਾਵਾਂ ਧਾਰਮਿਕ ਰਾਜਨੀਤਿਕ ਸਾਰੇ ਹੀ ਇਹਨਾਂ ਦਿਹਾੜਿਆਂ ਨੂੰ ਨਿਮਨ ਨਮਸਕਾਰਾਂ ਕਰਦੇ ਨੇ ਸੋ ਸਾਰਿਆਂ ਨੂੰ ਇਹ ਬੇਨਤੀ ਹੈ ਪ੍ਰੇਮ ਦੇ ਨਾਲ ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਜੋਤੀਸਰੂਪ ਸਾਹਿਬ ਫਤੇਗੜ ਸਾਹਿਬ ਠੰਡਾਪੁਰ ਜੀ ਸਾਹਿਬ ਜਿੱਥੇ-ਜਿੱਥੇ ਵੀ ਸਥਾਨਾਂ ਤੇ ਹਾਜ਼ਰੀਆਂ ਭਰਿਓ ਪ੍ਰੇਮ ਨਾਲ ਹਾਜ਼ਰੀਆਂ ਭਰੀਏ ਜਿੱਥੇ ਵੀ ਆਪਾਂ ਨੂੰ ਲੱਗਦਾ ਬਈ ਇੱਥੇ ਪ੍ਰਬੰਧ ਵਿੱਚ ਕੋਈ ਢਿਲੀ ਆਈ ਹੈ ਉੱਥੇ ਆਪ ਵੀ ਕਮਰ ਕੱਸਾ ਕਰਕੇ ਤਿਆਰ ਪਰ ਤਿਆਰ ਹੋ ਕਰਕੇ ਕਿਉਂਕਿ ਸਾਰਿਆਂ ਦਾ ਆਪਣਾ ਕੰਮ ਹੈ ਸ਼ਹੀਦੀ ਸਭਾ ਸਾਹਿਬ ਜਾਂ ਦੇ ਸਾਰਿਆਂ ਦੇ ਨੇ ਸੋ ਸਰਪ੍ਰਸ਼ਾਸਨ ਦਾ ਵੀ ਅਸੀਂ ਸਾਥ ਦਈਏ ਤੇ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਜੋ ਸੇਵਾਦਾਰ ਨੇ ਉਹਨਾਂ ਦਾ ਵੀ ਸਾਥ ਦਈਏ ਗੁਰੂ ਸਾਹਿਬ ਸਾਰੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ